ਸੁਰਗ ਦਾ ਝੂਟਾ ਲੈ ਕੇ ਵਾਪਸ ਆਉਣਾ ਮੈਂ, ਤੇਰੀ ਪੱਗ ਦੀ ਪੂਣੀ ਬਾਪੂ ਜਦੋਂ ਕਰਾਉਣਾ ਮੈਂ। ਤੇਰੇ ਹੁੰਦੇ ਟੇਢਾ ਟੇਢਾ ਜੱਟ ਨੂੰ ਕੌਣ ਚਾਕੂ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ।
ਕਹਿੰਦੇ ਨੇ ਕਿ ਧੀਆਂ ਤੋਂ ਆਪਣੇ ਬਾਪ ਦਾ ਜਿਹੜਾ ਹੈ ਦਰਦ ਨਹੀਂ ਦੇਖਿਆ ਜਾਂਦਾ। ਪੁੱਤ ਵੰਡਾਉਂਦੇ ਜ਼ਮੀਨਾਂ, ਧੀਆਂ ਦਰਦ ਵੰਡਾਉਂਦੀਆਂ ਨੇ। ਕੀ ਸੋਚਿਆ, ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਦਰਦ ਵੰਡਾਉਣਾ ਤੁਸੀਂ, ਕਿਵੇਂ ਹਾਲਾਤ ਸੁਧਾਰਨੇ ਨੇ?
ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਮਿਹਨਤ ਕਰਾਂ ਤੇ ਜਿਹੜੇ ਮੇਰੇ ਪਾਪਾ ਨੇ ਮੈਨੂੰ ਇੱਥੋਂ ਤੱਕ ਲਿਆਉਣ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਮਦਦ ਹੈ। ਮੈਂ ਇਹੀ ਚਾਹੁੰਦੀ ਹਾਂ ਕਿ ਜਿੰਨਾ ਕੁਛ ਉਹਨਾਂ ਨੇ ਮੇਰੇ ਵਾਸਤੇ ਕੀਤਾ, ਜਿੱਥੋਂ ਤੱਕ ਮੈਨੂੰ ਲਿਆਂਦਾ, ਮੈਂ ਉਹਨਾਂ ਦਾ ਨਾਮ ਰੋਸ਼ਨ ਕਰਾਂ, ਉਹਨਾਂ ਦਾ ਨਾਮ ਬਣਾ ਸਕਾਂ, ਉਹਨਾਂ ਨੂੰ ਵੀ ਮਾਣ ਹੋ ਸਕੇ ਕਿ ਹਾਂ, ਅੱਜ ਮੇਰੀ ਧੀ ਨੇ ਮੈਨੂੰ ਕਰਕੇ ਵਿਖਾਇਆ।
ਤਾਂ ਪੰਜਾਬੀਓ, ਇਸ ਆਵਾਜ਼ ਦੇ ਵਿੱਚ ਦਰਦ ਵੀ ਹੈ, ਕਿਉਂਕਿ ਇਹ ਧੀ ਜਿਹੜੀ ਹੈ ਸਾਡੀ ਉਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ ਜਿਸ ਹਾਲਾਤਾਂ ਬਾਰੇ ਅਸੀਂ ਸੋਚ ਵੀ ਨਹੀਂ ਪਾਉਂਦੇ। ਕਿਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਰਹੀ?
ਬਹੁਤ ਬੁਰੇ ਹਾਲਾਤ ਨੇ ਸਾਡੇ ਘਰ ਦੇ, ਬਾਲਿਆਂ ਵਾਲੀਆਂ ਛੱਤਾਂ ਨੇ ਤੇ ਕਿਸੇ ਟਾਈਮ ਤੇ ਇਹ ਵੀ ਹੁੰਦਾ ਹੈ ਕਿ ਪਤਾ ਨਹੀਂ ਅੱਜ ਰੋਟੀ ਮਿਲਣੀ ਹੈ ਜਾਂ ਨਹੀਂ ਮਿਲਣੀ। ਤੇ ਬਸ ਹਾਲਾਤਾਂ ਦੇ ਕਰਕੇ ਕੁਝ ਮੇਰੇ ਸੁਪਨੇ ਵੀ ਜਿਹੜੇ ਉਹ ਮਰੀ ਜਾ ਰਹੇ ਨੇ।
ਜ਼ਮਾਨਾ ਤਾਂ ਰੀਲਾਂ ਦਾ ਚੱਲ ਰਿਹਾ, ਤੁਸੀਂ ਸਿਰ ਤੇ ਚੁੰਨੀ ਲਈ ਹੋਈ ਹੈ। ਕਿਵੇਂ ਦੇਖਦੇ ਹੋ ਅੱਜ ਦੇ ਵਿਰਸੇ ਨੂੰ ਤੇ ਪੁਰਾਣੇ ਵਿਰਸੇ ਨੂੰ?
ਮੇਰਾ ਵਿਰਸਾ ਤਾਂ ਇਹੀ ਹੈ, ਸਿਰ ਤੇ ਚੁੰਨੀ ਜੀ। ਆਪਣੇ ਪਰਿਵਾਰ ਤੋਂ ਹੀ ਸਿੱਖਿਆ ਮਿਲਦੀ ਹੈ ਕਿ ਜੋ ਕੁਛ ਉਹ ਕਰਦੇ ਨੇ ਤੇ ਉਹੀ ਅੱਗੇ ਜਿਹੜੇ ਆ ਬੱਚੇ ਕਾਪੀ ਕਰਦੇ ਨੇ।
ਤੇ ਪਰਿਵਾਰ ਬਾਰੇ ਜ਼ਰੂਰ ਦੱਸੋ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਭਰਾਵਾਂ ਬਾਰੇ, ਮਾਤਾ ਪਿਤਾ ਬਾਰੇ ਵੀ ਦੱਸੋ।
ਮੇਰੇ ਪਰਿਵਾਰ ਵਿੱਚ ਮੇਰੇ ਦਾਦੀ, ਪਾਪਾ, ਮੰਮਾ, ਚਾਚੂ ਨੇ, ਚਾਚੀ ਨੇ, ਮੇਰੇ ਬ੍ਰਦਰ ਨੇ।
ਤੁਸੀਂ ਸਭ ਤੋਂ ਵੱਡੇ ਹੋ ਪਰਿਵਾਰ ਦੇ ਵਿੱਚ?
ਹਾਂਜੀ, ਮੈਂ ਸਭ ਤੋਂ ਵੱਡੀ ਹਾਂ।
ਕਹਿੰਦੇ ਨੇ ਕਿ ਵੱਡੇ ਬੱਚੇ ਦੇ ਉੱਪਰ ਜ਼ਿੰਮੇਵਾਰੀਆਂ ਦਾ ਬੋਝ ਵੀ ਜ਼ਿਆਦਾ ਹੋ ਜਾਂਦਾ ਹੈ। ਹਾਂ, ਤੁਹਾਡੇ ਤੇ ਕਿੰਨੀਆਂ ਕੁ ਜ਼ਿੰਮੇਵਾਰੀਆਂ ਸਮਝਦੇ ਹੋ?
ਜ਼ਿੰਮੇਵਾਰੀਆਂ ਤਾਂ ਸਮੇਂ-ਸਮੇਂ ਨਾਲ ਬਹੁਤ ਜ਼ਿਆਦਾ ਵਧੀ ਜਾ ਰਹੀਆਂ ਨੇ ਤੇ ਹਾਲਾਤਾਂ ਕਰਕੇ ਕਿ ਜ਼ਿੰਮੇਵਾਰੀਆਂ ਵਧੀ ਜਾ ਰਹੀਆਂ ਤੇ ਜਿਹੜੇ ਆਪਣੇ ਸੁਪਨੇ ਨੇ ਉਹ ਮਰੀ ਜਾ ਰਹੇ ਨੇ। ਹਾਏ ਬਾਬਲਾ ਪਵਾ ਦੇ ਬੇੜੀਆਂ, ਪਵਾ ਦੇ ਬੇੜੀਆਂ ਵੇ ਮੇਰੀ ਜੰਝ ਪੱਤਣਾਂ ਤੇ ਆਈ ਰਾਈ, ਵੇ ਤੈਨੂੰ ਸੁੱਤਿਆਂ ਖਬਰ ਨਾ ਕਾਈ।
ਕਿਸ ਤਰ੍ਹਾਂ ਆਪਣੇ ਆਪ ਨੂੰ ਸਟੈਂਡ ਕਰਨਾ ਹੈ, ਕਿਵੇਂ ਮਨ ਦੇ ਵਿੱਚ ਵਿਚਾਰ ਆਉਂਦੇ ਨੇ?
ਮੈਂ ਘਰੇ ਹੀ ਆਪਣੀ ਪ੍ਰੈਕਟਿਸ ਕਰਦੀ ਹਾਂ ਤੇ ਜਿਹੜੇ ਮੇਰੇ ਮਿਊਜ਼ਿਕ ਟੀਚਰ ਨੇ ਉਹ ਮੇਰੀ ਪੂਰੀ ਮਦਦ ਕਰਦੇ ਪਏ ਨੇ ਕਿ ਉਹ ਬਸ ਇਹੀ ਕਹਿੰਦੇ ਨੇ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਬਸ ਮੈਨੂੰ ਦੱਸਣਾ ਹੈ, ਕਿ ਉਹ ਵੀ ਪੂਰੀ ਮਦਦ ਕਰਦੇ ਪਏ ਨੇ ਮੈਨੂੰ ਉੱਥੋਂ ਤੱਕ ਪਹੁੰਚਾਉਣ ਦੀ।
ਤਾਂ ਭੈਣੇ, ਸਾਡੀ ਅਪੀਲ ਹੈ ਇਸੇ ਤਰ੍ਹਾਂ ਬਣੀ ਰਹੀਂ। ਤਾਂ ਆਪਣੇ ਪੰਜਾਬੀ ਵੀਰਾਂ ਨੂੰ ਜੇ ਕੋਈ ਅਪੀਲ ਲਾਉਣੀ ਚਾਹੁੰਦੀ ਹੈ ਤੇ ਦੱਸ।
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਲੱਚਰਤਾ ਗਾਇਕੀ ਛੱਡ ਕੇ, ਇਹ ਮਾੜੇ ਕੰਮ ਛੱਡ ਕੇ ਆਪਣੇ ਪੁਰਾਣੇ ਸੱਭਿਆਚਾਰ ਨੂੰ ਪ੍ਰਮੋਟ ਕਰੋ, ਉਹਨੂੰ ਫੇਰ ਜਾਗਰੂਕ ਕਰੋ ਕਿ ਜੋ ਚੰਗੀਆਂ ਚੀਜ਼ਾਂ ਸਾਡੇ ਸਮਾਜ ਤੱਕ ਪਹੁੰਚਣ, ਚੰਗਾ ਮੈਸੇਜ ਪਹੁੰਚੇ, ਆਪਣੇ ਬੱਚੇ ਜਿਹੜੇ ਗਲਤ ਰਸਤੇ ਤੇ ਨਾ ਜਾ ਸਕਣ।